ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new video. ਸੋ ਅੱਜ ਸਵੇਰੇ ਸਵੇਰੇ ਜਿਹੜੀ ਉਹ ਬਾਰਿਸ਼ ਹੁੰਦੀ ਪਈ ਸੀਗੀ ਤੇ ਜਦੋਂ ਬਾਰਿਸ਼ ਹੁੰਦੀ ਹੋਵੇ ਤੇ ਦਿਲ ਕਰਦਾ ਆ ਨਾ ਕਿ ਪਕੌੜੇ ਬਣਾ ਕੇ ਖਾਧੇ ਜਾਣ। ਸੋ ਮੈਂ ਸੋਚਿਆ ਕਿਉਂ ਨਾ ਅੱਜ ਪਕੌੜਿਆਂ ਦੀ ਸਬਜ਼ੀ ਬਣਾ ਲਈ ਜਾਵੇ। ਸੋ ਪਕੌੜਿਆਂ ਦੀ ਸਬਜ਼ੀ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਪਕੌੜੇ ਬਣਾਉਣੇ ਪੈਣੇ ਆ। ਸੋ ਸਭ ਤੋਂ ਪਹਿਲਾਂ ਮੈਂ ਡੂੰਘੇ ਵਿੱਚ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਲੈ ਕੇ ਉਹਨਾਂ ਨੂੰ ਲੰਬਾ ਲੰਬਾ ਕੱਟ ਲਿਆ। ਨਾਲ ਹੀ ਮੈਂ ਇੱਕ ਆਲੂ ਲਿਆ, ਉਹਨੂੰ ਵੀ ਮੈਂ ਜਿਹੜਾ ਛਿੱਲ ਕੇ, ਧੋ ਕੇ ਤੇ ਮੈਂ ਜਿਵੇਂ ਆਪਾਂ ਤੜਕੇ ਵਾਲਾ ਪਿਆਜ਼ ਕੱਟਦੇ ਆ ਨਾ, ਉਵੇਂ ਬਰੀਕ ਬਰੀਕ ਕੱਟ ਲਿਆ। ਉਸ ਤੋਂ ਬਾਅਦ ਮੈਂ ਇੱਕ ਕੌਲੀ ਇਹਦੇ ਵਿੱਚ ਪਾ ਦਿੱਤਾ ਵੇਸਣ, ਸਵਾਦ ਅਨੁਸਾਰ ਨਮਕ ਪਾ ਦਿੱਤਾ ਜੋ ਕਿ 1 ਚਮਚ ਸੀਗਾ, ਤੇ 1 ਚਮਚ ਮੈਂ ਗਰਮ ਮਸਾਲਾ ਪਾਇਆ, ਅੱਧਾ ਚਮਚ ਹਲਦੀ ਰੰਗ ਵਾਸਤੇ, ਤੇ ਥੋੜ੍ਹੀ ਜਿਹੀ ਮੈਂ ਕੁੱਟੀ ਹੋਈ ਲਾਲ ਮਿਰਚ ਪਾ ਦਿੱਤੀ। ਸੋ ਹੁਣ ਮੈਂ ਜਿਹੜਾ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਦਾ ਇੱਕ ਘੋਲ ਤਿਆਰ ਕਰਨਾ ਆ। ਤੇ ਮੈਨੂੰ ਜਿਹੜਾ ਵੇਸਣ ਆ ਉਹ ਥੋੜ੍ਹਾ ਲੱਗਾ ਸੀਗਾ, ਇਸ ਕਰਕੇ ਮੈਂ ਥੋੜ੍ਹਾ ਜਿਹਾ ਵੇਸਣ ਹੋਰ ਐਡ ਕਰ ਦਿੱਤਾ। ਤੇ ਮੈਂ ਜਿਹੜਾ ਇਹ ਘੋਲ ਆ, ਇਹ ਹੱਥ ਨਾਲ ਹੀ ਤਿਆਰ ਕਰਨਾ ਆ, ਇੱਕ ਟ੍ਰੈਡੀਸ਼ਨਲ ਵੇ ਨਾਲ, ਜੋ ਸਾਡਾ ਪੁਰਾਣਾ ਰਿਵਾਜ ਆ ਕਿ ਅਸੀਂ ਹੱਥ ਨਾਲ ਹੀ ਵੇਸਣ ਨੂੰ ਘੋਲਦੇ ਹੁੰਦੇ ਸੀਗੇ। ਤੇ ਮੈਨੂੰ ਐਵੇਂ ਹੀ ਜਿਹੜਾ ਵਧੀਆ ਲੱਗਦਾ ਆ, ਕੜਛੀ ਨਾਲ ਘੋਲਣ ਦਾ ਨਾ ਉਹ ਸਵਾਦ ਨਹੀਂ ਆਉਂਦਾ। ਸੋ ਮੈਂ ਜਿੰਨਾ ਪਾਣੀ ਵੇਸਣ ਵਿੱਚ ਪਾਉਣਾ ਸੀਗਾ, ਮੈਂ ਪਾ ਲਿਆ ਆ। ਤੇ ਹੁਣ ਮੈਂ ਜਿਹੜਾ ਕੰਮ ਕਰਨਾ ਵੇਸਣ ਨੂੰ ਫੈਂਟਣ ਦਾ, ਤੇ ਮੈਂ ਹੱਥ ਨਾਲ ਹੀ ਜਿਹੜਾ ਵੇਸਣ ਆ ਉਹ ਫੈਂਟ ਲੈਣਾ ਆ। ਇਹ ਜਿਹੜਾ ਤਰੀਕਾ ਹੈ, ਮੇਰੀ ਦਾਦੀ ਸੱਸ ਨੇ ਮੈਨੂੰ ਦੱਸਿਆ ਸੀਗਾ ਕਿ ਜਦੋਂ ਆਪਾਂ ਹੱਥ ਦੇ ਨਾਲ ਹੀ ਵੇਸਣ ਨੂੰ 2 ਮਿੰਟ ਜਾਂ 3 ਮਿੰਟ ਲਈ ਚੰਗੀ ਤਰ੍ਹਾਂ ਫੈਂਟ ਲੈਂਦੇ ਆ ਨਾ, ਤੇ ਜਿਹੜੇ ਪਕੌੜੇ ਆ ਬਹੁਤ ਹੀ ਸੌਫਟ ਬਣਦੇ ਆ ਤੇ ਇਹਨਾਂ ਵਿੱਚ ਕੋਈ ਵੀ ਬੇਕਿੰਗ ਸੋਡਾ ਵਗੈਰਾ ਪਾਉਣ ਦੀ ਲੋੜ ਨਹੀਂ ਪੈਂਦੀ। ਸੋ ਉੱਧਰ ਮੈਂ ਕੜਾਹੀ ਵੀ ਜਿਹੜੀ ਆ ਉਹ ਗੈਸ ਤੇ ਰੱਖ ਦਿੱਤੀ ਸੀ ਤੇਲ ਗਰਮ ਹੋਣ ਵਾਸਤੇ। ਤੇ ਮੈਂ ਤੇਲ ਜਿਹੜਾ ਕੜਾਹੀ ਵਿੱਚ ਓਨਾ ਹੀ ਪਾਇਆ ਆ ਜਿਹੜਾ ਮੇਰਾ ਸਾਰਾ ਵਰਤੋਂ ਵਿੱਚ ਆ ਜਾਵੇ, ਮੈਨੂੰ ਦੁਬਾਰਾ ਜਿਹੜਾ ਇਹਦੇ ਵਿੱਚ ਕੋਈ ਵੀ ਚੀਜ਼ ਜਿਹੜੀ ਆ ਉਹ ਤਲਣ ਦੀ ਲੋੜ ਨਾ ਪਵੇ। ਮੈਂ ਕਦੇ ਵੀ ਜਦੋਂ ਵੀ ਤੇਲ ਮਤਲਬ ਕਿ ਯੂਜ਼ ਕਰਦੀ ਆ ਤੇ ਉਹਨੂੰ ਦੁਬਾਰਾ ਗਰਮ ਕਰਕੇ ਉਹਦੇ ਵਿੱਚ ਚੀਜ਼ ਜਿਹੜੀ ਆ ਕੋਈ ਵੀ ਉਹ ਨਹੀਂ ਤਲਦੀ। ਹਾਂ, ਤਾਂ ਸਬਜ਼ੀ ਨੂੰ ਤੜਕਾ ਵਗੈਰਾ ਲਾਉਣ ਵਾਸਤੇ ਵਰਤ ਲਈਦਾ ਆ। ਸੋ ਸਾਰੇ ਜਿਹੜੇ ਪਕੌੜੇ ਆ ਉਹ ਮੈਂ ਪਾ ਦਿੱਤੇ ਆ ਤੇ ਇਹਨਾਂ ਨੂੰ ਮੈਂ ਜਿਹੜਾ ਤਲ ਲਿਆ ਆ ਤੇ ਤਲ ਕੇ ਇੱਕ ਥਾਲੀ ਵਿੱਚ ਮੈਂ ਕੱਢ ਲੈਣਾ ਆ।
ਸੋ ਪਕੌੜੇ ਜਿਹੜੇ ਆ ਉਹ ਮੈਂ ਸਾਰੇ ਕੱਢ ਲਏ ਆ ਤੇ ਥੋੜ੍ਹਾ ਜਿਹਾ ਤੇਲ ਕੜਾਹੀ ਵਿੱਚ ਬਚਿਆ ਸੀਗਾ, ਉਹਦੇ ਚੋਂ ਮੈਂ 2 ਤੋਂ 3 ਚਮਚ ਕੱਢ ਲਿਆ, ਕਿਸੇ ਹੋਰ ਸਬਜ਼ੀ ਦੇ ਤੜਕੇ ਵਿੱਚ ਯੂਜ਼ ਹੋ ਜਾਊਗਾ। ਤੇ ਮੈਂ ਜਿਹੜਾ ਤੇਲ ਆ ਉਹਦੇ ਵਿੱਚ 1 ਚਮਚ ਜੀਰੇ ਦਾ ਪਾ ਦਿੱਤਾ ਤੇ ਚਾਰ ਤੋਂ ਪੰਜ ਮੈਂ ਪਿਆਜ਼ ਲਏ ਸੀਗੇ ਤੇ ਉਹਨਾਂ ਨੂੰ ਮੈਂ ਗ੍ਰੇਟ ਕਰਕੇ ਤੇਲ ਵਿੱਚ ਭੁੰਨ ਲਿਆ ਆ। ਤੇ ਜਦੋਂ ਪਿਆਜ਼ ਹਲਕਾ ਜਿਹਾ ਬਰਾਊਨ ਹੋ ਗਿਆ, ਉਦੋਂ ਮੈਂ ਵਿੱਚ ਟਮਾਟਰ ਤੇ ਹਰੀ ਮਿਰਚ ਦਾ ਪੇਸਟ ਪਾ ਲਿਆ ਤੇ ਇਹਨੂੰ ਵੀ ਜਿਹੜਾ 1 ਮਿੰਟ ਲਈ ਜਿਹੜਾ ਭੁੰਨ ਲੈਣਾ ਕਿ ਟਮਾਟਰ ਵੀ ਚੰਗੀ ਤਰ੍ਹਾਂ ਭੁੱਜ ਜਾਵੇ। ਨਮਕ, ਹਲਦੀ, ਗਰਮ ਮਸਾਲਾ ਤੇ ਦੇਗੀ ਮਿਰਚ, ਇਹ ਚਾਰ ਜਿਹੜੇ ਮਸਾਲੇ ਆ ਸਾਡੇ ਰੂਟੀਨ ਦੇ ਮਸਾਲੇ ਆ, ਜਿਹੜੇ ਅਸੀਂ ਰੂਟੀਨ ਵਿੱਚ ਯੂਜ਼ ਕਰਦੇ ਆ, ਤੇ ਉਹ ਮੈਂ ਪਾ ਲਏ ਆ। ਅਗਰ ਤੁਸੀਂ ਚਾਹੋ ਤੇ ਤੁਸੀਂ ਹੋਰ ਵੀ ਮਸਾਲੇ ਐਡ ਕਰ ਸਕਦੇ ਹੋ ਆਪਣੇ ਟੇਸਟ ਦੇ ਅਕੋਰਡਿੰਗ। ਸੋ ਮੈਂ ਮਸਾਲੇ ਨੂੰ ਜਿਹੜਾ ਆ ਕੋਈ 2 ਤੋਂ 3 ਮਿੰਟ ਜਾਂ 4 ਮਿੰਟ ਲਈ ਜਿਹੜਾ ਚੰਗੀ ਤਰ੍ਹਾਂ ਭੁੰਨ ਲੈਣਾ ਆ ਤੇ ਫਿਰ ਮੈਂ ਇਹਦੇ ਵਿੱਚ ਪਾ ਦੇਣਾ ਆ ਪਾਣੀ। ਪਾਣੀ ਜਿਹੜਾ ਤੁਸੀਂ ਉਸ ਹਿਸਾਬ ਨਾਲ ਪਾਣਾ ਆ ਜਿੰਨਾ ਕੁ ਸਾਨੂੰ ਸਬਜ਼ੀ ਦੀ ਲੋੜ ਆ, ਜਿੰਨੀ ਸਾਨੂੰ ਸਬਜ਼ੀ ਚਾਹੀਦੀ ਆ। ਸੋ ਪਾਣੀ ਸਾਰਾ ਮੈਂ ਪਾ ਦਿੱਤਾ ਜਿੰਨਾ ਮੈਨੂੰ ਚਾਹੀਦਾ ਸੀਗਾ ਤੇ ਇਹਨੂੰ ਮੈਂ ਢੱਕ ਕੇ ਪਾਣੀ ਨੂੰ ਰਿੱਝਣ ਦਊਂਗੀ। ਪਾਣੀ ਜਿਹੜਾ ਮਤਲਬ ਕਿ ਉਹਨੂੰ ਮੈਂ ਕੋਈ 5 ਤੋਂ 10 ਮਿੰਟ ਲਈ ਚੰਗੀ ਤਰ੍ਹਾਂ ਰਿੰਨ ਲਿਆ ਆ ਤੇ ਹੁਣ ਇਹਦੇ ਵਿੱਚ ਮੈਂ ਪਾ ਦੇਣੇ ਆ ਪਕੌੜੇ। ਪਕੌੜੇ ਜਿਹੜੇ ਉਹ ਸਾਰੇ ਨਹੀਂ ਪਾਉਣੇ, ਜਿੰਨਿਆਂ ਦੀ ਮੈਨੂੰ ਜ਼ਰੂਰਤ ਆ, ਜਿੰਨੇ ਕੁ ਇਹਦੇ ਵਿੱਚ ਗ੍ਰੇਵੀ ਦੇ ਵਿੱਚ ਜਿਹੜੇ ਪਕੌੜੇ ਚਾਹੀਦੇ ਆ, ਉਨੇ ਹੀ ਪਾਣੇ ਆ, ਕਿਉਂਕਿ ਪਕੌੜਿਆਂ ਨੇ ਵੀ ਜਿਹੜਾ ਪਾਣੀ ਆ ਉਹਨੂੰ ਚੂਸਣਾ ਆ। ਸੋ ਇਸ ਕਰਕੇ ਇਹ ਨਾ ਹੋਵੇ ਕਿ ਤਰੀ ਜਿਹੜੀ ਆ ਥੋੜ੍ਹੀ ਰਹਿ ਜਾਵੇ। ਜਿਹੜੇ ਪਕੌੜੇ ਬਚਣਗੇ ਉਹ ਅਸੀਂ ਚਾਹ ਨਾਲ ਖਾ ਲਵਾਂਗੇ। ਸੋ ਸਬਜ਼ੀ ਜਿਹੜੀ ਮੇਰੀ ਬਣ ਕੇ ਤਿਆਰ ਹੋ ਗਈ ਆ ਤੇ ਇਹਦੇ ਉੱਤੇ ਮੈਂ ਪਾ ਦੇਣਾ ਆ ਹਰਾ ਧਨੀਆ ਤੇ ਸਬਜ਼ੀ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਆ, ਬਹੁਤ ਹੀ ਟੇਸਟੀ ਲੱਗਦੀ ਆ ਤੇ ਤੁਸੀਂ ਵੀ ਬਣਾ ਕੇ ਜ਼ਰੂਰ ਟਰਾਈ ਕਰਿਓ। ਤੇ ਮਿਲਦੇ ਆ ਨੈਕਸਟ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ।